ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਉਣੇ ਆ, ਇੱਕ ਝੋਟੀ ਤੇ ਦੋ ਗਾਵਾਂ। ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਪਸ਼ੂ ਦੀ ਆਪਣਾ ਇੱਥੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸਾਢੇ ਤਿੰਨ ਚੁਰਾਨਵੇਂ। ਐਡਰੈਸ ਹੈਗਾ ਵੀਰ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ ਆਪਣਾ, ਤੇ ਜ਼ਿਆਦਾ ਆਪਾਂ ਨੂੰ ਚਾਟੀਵਿੰਡ ਦੇ ਨਾਲ ਜਾਣਦੇ ਭੈਣ ਭਰਾ।
ਠੀਕ ਹੈ ਜੀ।
ਹਾਂਜੀ
ਤੇ ਅੱਜ ਤਿੰਨ ਆ ਫਿਰ?
ਹਾਂਜੀ ਹਰਪ੍ਰੀਤ ਜੀ, ਤਿੰਨ ਆ, ਭਾਅ ਵੀ ਨਿੱਕੇ ਨਿੱਕੇ।
ਠੀਕ ਹੈ।
ਹਾਂਜੀ, ਮਣਾ ਆਪਾਂ ਮੁਫਤਾਂ ਵਾਲੇ ਕੰਮ ਕਰ ਦਿੰਦੇ ਆ ਹਰਪ੍ਰੀਤ ਜੀ, ਕੋਈ ਮਾੜਾ ਬੰਦਾ ਨਹੀਂ ਨਾ ਸੱਜਰ ਲੈ ਸਕਦਾ, ਭਾਅ ਨਿੱਕੇ ਜਿਹੇ ਪੌਣੇ ਲਾ ਕੇ ਵੀ ਹਾਂ ਵੀ ਇੰਨੇ ਦਾ ਆਉਂਦਾ ਕੱਖ ਨਹੀਂ।
ਵੱਡਾ ਭਾਅ ਵੀ ਹੈ, ਛੋਟੇ ਭਾਅ ਵੀ ਆ, ਹਨਾ? ਪਸ਼ੂ ਦੇ ਹਿਸਾਬ ਨਾਲ ਮੁੱਲ ਆ ਕਿ। ਹਾਂਜੀ ਹਾਂਜੀ। ਝੋਟੀ ਵੀ ਅੱਜ ਸੱਜਰ ਦੇ ਦੇਣੇ ਬਿਲਕੁਲ ਛੋਟੇ ਭਾਅ, ਹਨਾ?
ਹਾਂਜੀ, ਇਹਨੂੰ ਸੂਈ ਨੂੰ ਅੱਜ ਸੱਤ ਦਿਨ ਹੋ ਗਏ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਆਪਾਂ ਕਰ ਲਈਏ।
ਹਰਪ੍ਰੀਤ ਜੀ, ਅਠਾਰਾਂ ਕਿਲੋ ਦੁੱਧ ਲੀਟਰ ਨਾਲ ਮਰਵਾ ਕੇ ਇੱਥੇ ਦਵਾਂਗੇ, ਇੱਥੇ ਦੋ ਟਾਈਮ ਚੋ ਕੇ ਲਵੇ, ਤਸੱਲੀ ਕਰਕੇ ਲਵੇ।
ਤਿਆਰ ਜਿਹੜਾ। ਅੱਛਾ। ਅੱਛਾ।
ਸਤਾਰਾਂ ਕਿਲੋ ਵੀ ਹੋਊ ਤੇ ਵੱਛੀ ਛੱਡ ਦੇ, ਇੱਥੇ ਚਵਾ ਚਵਾ ਕੇ ਦੇਣਾ ਆਪਾਂ ਹਰਪ੍ਰੀਤ, ਚੋਣ ਵਾਲਾ ਹੀ ਫੋਨ ਲਾਵੇ।
ਅੱਛਾ, ਅਠਾਰਾਂ ਲੀਟਰ ਹੈਗਾ ਪੱਕਾ ਦੁੱਧ ਜੀ। ਤੇ ਹੱਥਾਂ ਨੇ ਕਰੀ ਤੁਹਾਨੂੰ ਇਹਦੇ ਲਾਗੇ ਤੇ ਦਿਖਾਈ ਆ, ਦੇਖ ਸਕਦੇ ਤੁਹਾਨੂੰ।
ਹਰਪ੍ਰੀਤ ਜੀ ਇੱਧਰ ਵੇਖੋ, ਕਿਤੇ ਖਾਨਦਾਨੀ ਆ ਕਿ ਇਧਰੇ ਕੋਈ ਖਾਨਦਾਨ ਵਾਲੀ ਹੈ।
ਠੰਡੀ ਸੀਲ ਪੂਰੀ ਆ। ਠੀਕ ਆ। ਠੀਕ ਹੈ ਜੀ।
ਵੇਖ ਵੱਛੀ
ਚਲੋ ਆ ਲੈ ਖੋਲੋ।
ਮਗਰੋਂ ਖਾ ਹੁਣ ਮਗਰ ਨੂੰ ਨਿਕਲ ਲੱਗੀ
ਆ ਦੇਖ ਸਕਦੇ ਥੱਲੇ ਵੀ ਇੱਕ ਵਾਰੀ ਨਿੱਗਰ ਹਵਾਨੇ ਦੀ ਆ।
ਮਨਾ ਹਰਪ੍ਰੀਤ ਫੁੱਟ ਫੁੱਟ ਬਾਹਰ ਨਿਕਲ ਆਈ ਆ।
ਖੋਲੋ ਫਿਰ। ਬਾਕੀ ਇਹ ਵੀ ਮੇਨ ਵਾਧਾ ਇਹ ਆ ਵੀ ਹੈਗੀ ਵੀ ਕ੍ਰੋਸ 'ਚ ਆ ਤੇ ਫੈਟ ਵੀ ਚੰਗੀ ਆ, ਦੁੱਧ ਵੀ ਚਿੱਟਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਹਾਂਜੀ, ਮਾੜਾ ਰੁਪਏ ਸੋਨਾ ਸੋਨਾ ਕਿੱਲੋ ਜਿਹੜਾ ਬੰਦਾ ਲੈ ਗਿਆ ਨਾ, ਇੱਕ ਡੰਗਰ ਲੈ ਗਿਆ ਤੇ ਜਾਂਦਾ ਨਹੀਂ ਕਿਤੇ ਵੀ, ਆਖੂ ਜਾਣਾ ਤੇ ਜਿੰਦੇ ਦੇ ਕੋਲ ਹੀ ਜਾਣਾ। ਬਸ ਪੁੱਤ ਓਏ,
ਲੈ ਵੀਰ ਜੀ, ਲੈ ਜਾਓ,
ਧਾਰਾਂ ਧੁਰਾ ਮਾਰ ਕੇ ਵਿਖਾਵਾਂ ਇੱਕ ਵਾਰੀ ਫੇਰ ਇੱਥੇ।
ਲੈ ਜਾਓ ਵੀਰ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਆਪਾਂ ਇਹਦਾ ਮੁੱਲ ਹੀ ਕੋਈ ਨਹੀਂ, ਜਿੱਡੀ ਵੱਛੀ ਸੋਹਣੀ ਸੁਨੱਖੀ ਆ ਨਾ, ਜਿੱਡੀ ਬਣੀ ਆ।
ਹਾਂਜੀ,
ਹਰਪ੍ਰੀਤ ਪਝੱਤਰ ਹਜ਼ਾਰ ਦੀ ਦੇ ਦਈਏ,
ਕਰ ਦਈਏ ਮਾਨਤਾਨ ਥੋੜਾ ਹੋਰ,
ਸੱਤਰ ਦੀ ਦੇ ਦਈਏ,
ਹਜ਼ਾਰ ਛੱਡ ਦਈਏ।
ਦੋ ਛੱਡ ਅਠਾਹਠ ਹਜ਼ਾਰ ਦੀ ਵੱਛੀ ਦਵਾਂਗੇ, ਅਠਾਰਾਂ ਕਿਲੋ ਡੱਬੇ ਮਰਵਾ ਕੇ ਦਵਾਂਗੇ।
ਅੱਛਾ, ਅਠਾਹਠ ਹਜ਼ਾਰ ਦੇ। ਤੇ ਮਗਰ ਵੱਛੀ ਆ?
ਮਗਰ ਵੀ ਜੀ ਵੱਛਾ ਜੀ।
ਮਗਰ ਵੱਛਾ ਹੈ, ਉਹ ਵੱਛਾ ਜੀ। ਤੇ ਆ ਹੁਣ ਝੋਟੀ ਜੇ।
ਇਹ ਕੱਟੀ ਏ, ਪਹਿਲਾ ਸੂਆ ਵੀ ਜੀ, ਮੂੰਹੋਂ ਚਾਰ ਦੰਦ, ਸੂਈ ਨੂੰ ਅੱਜ ਅੱਠ ਦਿਨ ਹੋ ਗਏ ਆ।
ਅੱਛਾ, ਠੀਕ ਆ।
ਤੇ ਮਗਰ ਹਰਪ੍ਰੀਤ ਜੀ ਵੇਖੋ, ਸਾਫ ਸੂਫ ਚੰਗੀ ਆ।
ਥੱਲਿਓਂ ਵੀ ਸਫਾਈ ਚ ਆ, ਪਹਿਲਾਂ ਦੇ ਹਿਸਾਬ ਨਾਲ ਚੰਗੀ ਆ ਥੱਲਿਓਂ।
ਇਹ ਬਸ ਪੁੱਤ ਓਏ ਵੇ
ਤੇ ਦੁੱਧ ਕਿੰਨਾ ਕਰ ਗਈ ਜੀ?
ਦੋਰ ਹਰਪ੍ਰੀਤ ਜੀ, ਐਵੇਂ ਝੂਠ ਮਾਰਾਂਗੇ ਆ, ਉਹ ਕੰਮ ਨਹੀਂ ਕਰਨਾ।
ਹਾਂਜੀ
ਸੱਚਾਈ ਨਾਲ ਸੱਚਾਈ 'ਚ ਰੱਬ ਹੈਗਾ।
ਹਾਂਜੀ।
ਦੁੱਧ ਜਿਹੜਾ ਆਪਾਂ ਇੱਥੇ ਚਵਾ ਦੇਣਾ ਨਾ, ਛੇ ਹੋ ਜੇ ਸੱਤ ਹੋ ਜੇ।
ਅੱਛਾ,
ਅਜੇ ਵਿਚਾਰੀ ਆਈ ਆ, ਢਿੱਡ ਵੇਖ, ਚਾਰ ਦਿਨ ਰਹੂਗੀ ਤੇ ਵਸ ਜੂਗੀ।
ਹਾਂਜੀ ਹਾਂਜੀ। ਅਜੇ ਕੋਈ ਬਹੁਤੀ ਸਾਂਭ ਵਾਲੀ ਜਗ੍ਹਾ ਤਾਂ ਨਹੀਂ ਆਈ ਉਸ ਤਰ੍ਹਾਂ।
ਨਹੀਂ ਆਈ।
ਝੋਟੀ ਚਲੋ ਸੋਹਣੀ ਆ।
ਹਾਂਜੀ,
ਤੇ ਥਣ ਤੇ ਆਪਾਂ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ।
ਆਪਾਂ ਹਰਪ੍ਰੀਤ ਜੀ ਕੋਈ ਨੀ, ਬੱਚਾ ਛੱਡ ਕੇ ਮਾੜਾ ਜਿਹਾ ਨਾ ਵਿਖਾ ਹੀ ਦੇਣੀ ਕੋਈ ਨੀ ਭੈਣ ਭਰਾ ਨੂੰ, ਪਰ ਸੋਹਣੀ ਵੇਖ,
ਠੀਕ ਹੈ ਜੀ, ਚਲੋ ਲੈ ਆਓ ਫਿਰ ਆ ਬੱਚੇ, ਲੈ ਆਓ ਜੀ।
ਸੋਹਣੀ ਮੈਨੂੰ ਵੀ ਜ਼ਿਆਦੀ ਹੈ। ਹਰਪ੍ਰੀਤ ਹੈ ਕਿ ਨਹੀਂ ਸੋਹਣੀ? ਕਰਦੀ ਮਾਲਵਾ ਮਾਲਵਾ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਕਈ ਵਾਰੀ ਪਸ਼ੂ ਚੰਗਾ ਹੁੰਦਾ ਤੇ ਸਾਂਭਿਆ ਘੱਟ ਹੁੰਦਾ ਵਾ।
ਕਰਦੀ ਮਾਲਵਾ, ਕਰਦੀ ਮਾਲਵਾ ਮਾਲਵਾ।
ਨਹੀਂ ਕਰਦੀ ਆ ਜੀ।
ਪਰ ਆਪਾਂ ਇੱਥੋਂ ਲਈ ਆ।
ਠੀਕ ਹੈ ਜੀ, ਲਈ ਇੱਥੋਂ ਹੀ ਆ ਜਿਹੜੀ ਕਹਿੰਦੇ।
ਮੈਂ ਆਖਿਆ ਵੀ ਮੈਂ ਰਾਤੀ ਹਰਿਆਣੇ ਚਲ ਗਿਆ ਤੇ ਸਵੇਰੇ ਆਇਆ, ਉਹ ਕੰਮ ਨਹੀਂ।
ਠੀਕ ਹੈ ਜੀ,
ਹਾਂ, ਇਧਰ ਆ।
ਲੈ ਜਾਓ ਵੀਰ ਜੀ ਫਿਰ ਇਹਨੂੰ।
ਹਰਪ੍ਰੀਤ ਇੱਕ ਮਿੰਟ ਦੀ ਵੀਡੀਓ ਵੱਧ ਬਣ ਜੂਗੀ, ਪਰ ਆਪਾਂ ਥਣ ਵਿਖਾਉਣੇ ਇੱਕ ਵਾਰੀ।
ਠੀਕ ਹੈ ਜੀ। ਹਾਂ, ਬੱਚਾ ਛੱਡਤਾ ਜੀ। ਬੱਚਾ ਕੀ ਹੈ ਵੀਰ ਜੀ ਮਗਰ?
ਹਰਪ੍ਰੀਤ ਜੀ ਕੱਟਾ ਏ
ਕੱਟਾ ਹੈ ਮਗਰ। ਪਸਮ ਗਈ ਜੀ ਵੀਰ ਜੀ?
ਮਾਨਾ ਹਰਪ੍ਰੀਤ ਦੇ ਤਾਂ ਪਹਿਲਾਂ ਆਉਂਦੀ ਆ ਤੇ ਵੇ ਬੱਚਾ ਛੱਡਿਆ ਨਾਲ ਹੀ ਝੋਟੀ।
ਚਲੋ ਬੰਨੋ ਫਿਰ ਇਹਨੂੰ।
ਲਓ ਜੀ ਚਬਾਈ, ਥਣ ਵੇ ਕਿੱਡੇ ਕੱਢੇ ਨੇ।
ਦਿਖਾ ਦੇ। ਹਾਂਜੀ,
ਇੱਧਰ ਇੱਕ ਕੋਈ ਪੂਰ ਛੱਟਾ ਨਹੀਂ ਵੀਰ ਹੈਂ, ਨਹੀਂ ਤੇ ਪਹਿਲਾਂ ਆਉਂਦੀਆਂ ਸਿਰ ਦੇ ਵਾਲਾਂ ਨੂੰ ਸੁਣਾ।
ਠੀਕ ਹੈ ਜੀ।
ਲਿਆ।
ਇਹ ਮਗਰੋਂ ਬਣ ਗਈ ਥੱਲਿਓ ਹਰਪ੍ਰੀਤ, ਸਾਂਭਣ ਵਾਲੀ ਇਹਦੇ ਸਾਈਂ ਮਿਲਿਆ ਨਹੀਂ ਨਾ ਇਹਨੂੰ ਵਿਚਾਰੀ ਨੂੰ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਕਰ ਲਈਏ ਸੱਤਰ।
ਸੱਤਰ ਹਜ਼ਾਰ?
ਹੂੰ।
ਨਹੀਂ, ਫਿਰ ਦੁੱਧ ਤੇਰਾ ਕਿੰਨਾ ਕੱਢੀ ਜਾਊਗੀ?
ਦੋ ਹਜ਼ਾਰ ਰੁਪਈਆ। ਆਈ ਤੇ ਵਿਚਾਰੀ ਸਾਂਭੀ ਨਹੀਂ ਗਈ।
ਹਾਂਜੀ।
ਸਾਂਭੀ ਹੁਣ ਚਾਰਜਰ ਮਹਾਰਾਜ ਸੁੱਖ ਰੱਖੇ ਜਾਂ ਵੇਗੀ ਤੇ ਵੇਚ ਲਾਂਗੇ ਨੇ ਚਾਰ ਦਿਨ ਸਾਂਭ ਕੇ।
ਹਾਂਜੀ।
ਦੁੱਧ ਕਿਸੇ ਨੂੰ ਚਵਾ ਦਾਂਗੇ, ਅੱਠ ਕਿਲੋ ਦੇਈ ਜਾਣਾ ਇਹਨੇ ਖੁੱਲਾ ਡੁੱਲਾ।
ਤੇ ਮੁੱਲ
ਮੁੱਲ ਵੀ ਆਪਾਂ
ਕਿੰਨੇ ਦੀ?
ਪੈਂਹਠ ਦੀ ਦੇ ਦੀ।
ਸੱਠ ਚੋਂ ਛੋਟ ਕਰੋ, ਕੀ ਕਰਦੇ ਜੀ?
ਮਰ ਜਾਂਗੇ, ਕੋਈ ਨਹੀਂ ਦਿੰਦਾ।
ਨਹੀਂ ਜੀ ਅੱਜ ਨਹੀਂ, ਸੱਠ ਚੋਂ ਕਿੰਨੇ ਕਰ ਦਈਏ?
ਮੈਂ ਚੰਗੀ ਵੇਖ ਕੱਦ ਕੁੱਦ ਕਿੱਡਾ, ਹਜ਼ਾਰ ਕਰਾ ਲਾ,
ਦੋ ਤਿੰਨ ਹਜ਼ਾਰ, ਸਤਵੰਜਾ ਹਜ਼ਾਰ ਦੀ ਦਈਏ, ਗੱਲ ਮੁਕਾਈਏ।
ਉਹ ਚੋਂ ਸੌ ਰੁਪਈਆ ਛੋਟ ਹੀ ਕਰੂੰਗਾ।
ਠੀਕ ਹੈ ਜੀ।
ਮੈਂ ਵੇਖ ਕਿੱਡੀ ਚੰਗੀ ਹਰਪ੍ਰੀਤ, ਕੋਈ ਨਹੀਂ ਦਿੰਦਾ ਇੰਨੇ ਦੀ।
ਹਾਂਜੀ, ਸਤਵੰਜਾ ਹਜ਼ਾਰ ਦੇ।
ਇੰਨੇ ਦੀ ਮੈਂ ਕਿੰਨੇ ਦੇਣੀ ਵੇ? ਇੰਨੇ ਦੀਆਂ ਤੋਕੜਾਂ ਗੱਭਣਾਂ ਵੇਚਦੇ ਆ ਹੈ, ਇੰਨੇ ਦੀਆਂ ਲੋਕ ਤੋਕੜਾਂ ਗੱਭਣਾਂ ਵੇਚਦੇ ਤੇ ਆਪਾਂ ਸੱਜਰ ਦੇਣ ਆਏ ਆ ਵੇ।
ਹਾਂਜੀ ਹਾਂਜੀ ਹਾਂਜੀ। ਸੱਜਰ ਝੋਟੀ ਆ। ਚਲੋ, ਤੇ ਹੁਣ ਆਹ ਜਿਹੜੀ ਗਾਂ ਇਹ ਬਿਨਾਂ ਬੱਚੇ ਤੋਂ ਹੀ ਆ, ਤੇ ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤਾਂ। ਇਹਦੇ ਕੋਲ ਦੁੱਧ ਕਿੰਨਾ ਜੀ ਵੀਰ ਜੀ?
ਹਰਪ੍ਰੀਤ, ਇਹਦੇ ਕੋਲ ਦੁੱਧ ਤੇ ਦਸ ਕਿਲੋ, ਜਿਹੜਾ ਕਿਸੇ ਨੂੰ ਚਵਾ ਦੇਣਾ ਨਾ ਇੱਥੇ ਨੌ ਕਿਲੋ ਲੀਟਰ ਮਰਵਾ ਦਾਂਗੇ ਵੀਰ।
ਅੱਛਾ। ਹਾਂਜੀ।
ਵੇ ਥੱਲਿਓਂ ਵੇਖ ਕਰੀ ਹਰਪ੍ਰੀਤ, ਆਈ ਇਹ ਬੁੱਥਿਆਂ ਤੋਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਠੀਕ ਹੈ।
ਹਾਂ, ਮਾੜੇ ਬੰਦੇ ਵਿਚਾਰੇ ਬੁੱਥੇ ਬੱਥੇ ਪਾਉਂਦੇ ਸੀ ਤੇ ਚਲੋ ਆਲਾ ਜੋ ਵੀ ਆਲਾ ਮਿਹਨਤ ਤੇ ਆਪਦੀ ਕਰਦਾ ਯਾਰ ਹਰਪ੍ਰੀਤ, ਕੋਈ ਮਾੜਾ ਕੀ ਵਿਚਾਰਾ ਚੰਗਾ ਕੀ।
ਹਾਂਜੀ ਹਾਂਜੀ। ਅੱਜ ਲੈ ਆਇਓ ਜੀ।
ਹਰਪ੍ਰੀਤ ਵੇਖ ਕਿੱਡੀ ਬੜੀ ਚੰਗੀ ਸਾਫ ਆ।
ਬਾਕੀ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ, ਨਿੱਗਰ ਹੈ ਉਸ ਤਰ੍ਹਾਂ ਗਾਂ, ਚਲੋ ਜਿੰਨੀ ਵੀ ਆ।
ਹਾਂ, ਤੇ ਆਪਾਂ ਧਾਰਾਂ ਮਰਾਉਣੀਆਂ ਇਹਦੀਆਂ ਵੀ, ਭੈਣ ਭਰਾ ਤਸੱਲੀ ਹੋ ਜਾਂਦੀ ਆ।
ਠੀਕ ਹੈ ਜੀ। ਲੈ ਜਾਓ।
ਦੁੱਧ ਵੀ ਵਾਧੂ ਤੇ ਭਾਅ ਵੀ ਹਰਪ੍ਰੀਤ ਨਿਗਾਹ ਜਾ,
ਠੀਕ ਆ।
ਕੋਈ ਵਿਚਾਰਾ ਆਪਣਾ ਟਾਈਮ ਪਾਸ ਕਰੀ ਜਾਊਗਾ। ਉਹ ਮਿੰਟ ਸਾਲ
ਇਦਾਂ ਵੀ ਜੀ ਰੱਸੀ ਪਾ ਲੈਣੀ ਆ ਤੇ ਬਸ।
ਆਵੇ ਹਰਪ੍ਰੀਤ ਵੇਖ, ਇਹ ਵੱਛੀ ਇੱਧਰ ਇਹ ਰੱਸੀ ਪਾ ਕੇ ਇਦਾਂ ਕਰਕੇ ਉਹਦਾ ਲਈ ਪਾਉਂਦੀ ਤੇ ਨਹੀਂ ਗਈ, ਫਿਰ ਵੀ ਪਾ ਲੈਣੀ ਚਾਹੀਦੀ।
ਹਾਂਜੀ। ਠੀਕ ਆ।
ਚਲਾ ਹਰਪ੍ਰੀਤ, ਉਹਦੀ ਥਾਂ ਵੇਖ ਲੱਗਾ ਮੈਡਮ ਹੈ।
ਪਾ ਦੇ ਥੱਲੇ,
ਸੂਈ ਨੂੰ ਵੀ ਇਹਨੂੰ ਸਾਰੀਆਂ ਦੋ ਮਹੀਨੇ ਹੋਏ ਇੱਧਰ।
ਦਿਖਾ ਦੋ ਚੋ। ਠੀਕ ਆ। ਪਿਛਲੇ ਥਣਾਂ ਦਾ ਦਿਖਾ।
ਹਰਪ੍ਰੀਤ ਨਹੀਂ, ਹਰਪ੍ਰੀਤ ਵੇਖ
ਠੀਕ ਹੈ ਜੀ, ਚਲੋ ਫਿਰ ਦੱਸੀਏ ਤਾਂ ਵੀ ਮੁੱਲ ਆਪਾਂ।
ਸਿੱਧਾ ਮੁੱਲ ਇਹਦਾ ਮੁੱਲ ਮੈਂ ਅੱਜ ਤੇਰੇ ਤੋਂ ਪਾਉਣਾ, ਨਿੱਕਾ ਜਿਹਾ ਮੁੱਲ ਕਰਨਾ ਪਿਆ।
ਹਾਂਜੀ, ਕਰ ਦਿਓ ਜੀ ਅੱਜ। ਕਿੰਨਾ ਕੁ
ਦਸ ਕਿਲੋ ਵਾਲੀ ਕਿੰਨੇ ਦੀ ਚਾਹੀਦੀ ਉਦੋਂ?
ਆਪ ਹੀ ਕਰ ਦੋਗੇ?
ਪੰਜੀ ਦੀ ਦੇ।
ਅੱਛਾ, ਪੰਜੀ ਹਜ਼ਾਰ ਦੀ,
ਆਹ ਵੇਖ ਥੱਲੇ ਵੱਛੀ,
ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਉਹ ਪਹਿਲਾਂ ਵੱਛੀ ਹਜ਼ਾਰ ਰੁਪਏ ਦੀ ਮਾੜੀ ਗਾਂਹ ਕਰਕੇ ਵਿਖਾ ਬਾਈ ਯਾਰ ਤੂੰ।
ਠੀਕ ਹੈ। ਕਿੰਨੇ ਦੀ? ਜੱਸ ਨੂੰ ਪੰਜੀ ਦੀ ਆ,
ਮੁੜ ਕੇ ਫੇਰ ਭੈਣ ਭਰਾ ਨੇ ਕਰਾਉਣਾ, ਮੁੜ ਕੇ ਜ਼ਿਆਦਾ ਤੁਰਦੇ ਥੱਲਿਓ।
ਕਰ ਹੀ ਦੋਗੇ ਜਿੰਨਾ ਕੁ।
ਪਰ ਦਸ ਕਿਲੋ ਵਾਲੀ ਕੋਈ ਇੰਨੇ ਦੀ ਦਿੰਦਾ ਨਹੀਂ ਜੇ।
ਅੱਛਾ, ਕਿੰਨੇ ਦੀ ਜੱਸ ਨੂੰ ਕਰੀਏ?
ਜੇ ਸੌ ਰੁਪਈਆ ਛੋੜ ਕਰਨੀ,
ਹਾਂਜੀ,
ਤੇਈ ਹਜ਼ਾਰ ਦੀ ਦਾ।
ਤੇਈ ਹਜ਼ਾਰ ਦੀ। ਠੀਕ ਹੈ। ਬਾਕੀ ਚਲੋ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।